ਪੰਜਾਬ ਦੇ ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਗਿੱਦੜਬਾਹਾ ਵਿੱਚ ਵਿਜੀਲੈਂਸ ਨੇ ਇੱਕ ਮਾਲ ਪਟਵਾਰੀ ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਬਠਿੰਡਾ ਦੇ ਡੀਐਸਪੀ ਕੁਲਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਕੋਲ ਪਿੰਡ ਪਿਓਰੀ ਦੇ ਵਸਨੀਕ ਦਰਸ਼ਨ ਸਿੰਘ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਗਿੱਦੜਬਾਹਾ ਵਿੱਚ ਤਾਇਨਾਤ ਪਟਵਾਰੀ ਸ਼ੁਭਮ ਬਾਂਸਲ ਨੇ ਉਸ ਨੂੰ ਨਿਪਟਾਰੇ ਸੰਬੰਧੀ ਕੰਮ ਕਰਵਾਉਣ ਬਦਲੇ ਚਾਰ ਹਜ਼ਾਰ ਰੁਪਏ ਦੀ ਰਿਸ਼ਵਤ ਲਈ ਸੀ, ਜਿਸ ਤੇ ਸ਼ਿਕਾਇਤਕਰਤਾ ਨੇ ਦੋਸ਼ੀ ਪਟਵਾਰੀ ਨੂੰ ਦੋ ਹਜ਼ਾਰ ਰੁਪਏ ਦੇ ਦਿੱਤੇ। ਬਾਅਦ ਦੁਪਹਿਰ ਜਦੋਂ ਦਰਸ਼ਨ ਸਿੰਘ ਪਟਵਾਰੀ ਨੂੰ ਦੋ ਹਜ਼ਾਰ ਰੁਪਏ ਦੀ ਰਿਸ਼ਵਤ ਦੇਣ ਲਈ ਉਸ ਦੇ ਦਫ਼ਤਰ ਗਿਆ ਤਾਂ ਵਿਜੀਲੈਂਸ ਟੀਮ ਨੇ ਉਕਤ ਪਟਵਾਰੀ ਨੂੰ ਦੋ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਮੌਕੇ ਤੇ ਹੀ ਰੰਗੇ ਹੱਥੀਂ ਕਾਬੂ ਕਰ ਲਿਆ। ਟੀਮ ਨੇ ਪਟਵਾਰੀ ਦੀ ਜੇਬ ਵਿੱਚੋਂ ਸਵੇਰੇ ਸ਼ਿਕਾਇਤਕਰਤਾ ਦਰਸ਼ਨ ਸਿੰਘ ਵੱਲੋਂ ਦਿੱਤੇ ਦੋ ਹਜ਼ਾਰ ਰੁਪਏ ਵੀ ਬਰਾਮਦ ਕਰ ਲਏ। ਉਹਨਾਂ ਦੱਸਿਆ ਕਿ ਉਕਤ ਪਟਵਾਰੀ ਖਿਲਾਫ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਨੂੰ ਗ੍ਰਿਫਤਾਰ ਕੀਤਾ, ਕਿੰਨੇ ਪਰਸੈਂਟ ਟਰੈਪ ਸੀਗਾ ਤੇ ਕੀ ਹੋਇਆ ਹੁਣ ਤੱਕ?
ਇਹਦੇ 'ਚ ਦਰਸ਼ਨ ਸਿੰਘ ਪਿਓਰੀ ਪਿੰਡ ਤੋਂ ਨੇ, ਉਹਨਾਂ ਨੇ ਆਪਦਾ ਪਟੀਸ਼ਨ ਦਾ ਦਰਜ ਕਰਾਉਣੀ ਸੀਗੀ, ਇੰਤਕਾਲ ਆਪਦਾ ਦਰਜ ਕਰਾਉਣ ਵਾਸਤੇ ਇਹਨਾਂ ਕੋਲੇ ਕਈ ਗੇੜੇ ਮਾਰ ਗਿਆ ਸੀ ਉਹ। ਉਸ ਇੰਤਕਾਲ ਨੂੰ ਦਰਜ ਕਰਨ ਵਾਸਤੇ ਇਹਨਾਂ ਨੇ ਚਾਰ ਹਜ਼ਾਰ ਰੁਪਏ ਦੀ ਜਿਹੜੀ ਇਹਨਾਂ ਤੋਂ ਮੰਗ ਕੀਤੀ ਸੀ ਰੁਪਇਆਂ ਦੀ ਗ੍ਰੈਟੀਫਿਕੇਸ਼ਨ। ਉਹ ਰਿਸ਼ਵਤ ਦੇ ਜਿਹੜੇ ਇਹਨਾਂ ਨੇ ਦੋ ਹਜ਼ਾਰ ਸਵੇਰੇ ਪਹਿਲਾਂ ਲੈ ਲਿਆ ਸੀ ਦਰਸ਼ਨ ਸਿੰਘ ਤੋਂ, ਤੇ ਦੋ ਹਜ਼ਾਰ ਜਿਹੜਾ ਹੁਣ ਸਾਡੀ ਟੀਮ ਵੱਲੋਂ ਇਹਨੂੰ ਰੈੱਡ ਹੈਂਡਡ ਟਰੈਪ ਕੀਤਾ, ਦੋ ਹਜ਼ਾਰ ਬਾਅਦ ਦੇ ਵਿੱਚ ਜਿਹੜਾ ਦਿੱਤਾ ਸੀਗਾ ਉਹਦੇ ਸਮੇਤ ਇਹ ਜਿਹੜਾ ਪਟਵਾਰੀ ਹੈ ਸ਼ੁਭਮ, ਇਹ ਅ, ਇੱਥੇ ਲੱਗਿਆ ਹੋਇਆ ਜਿਹੜਾ ਇਸ ਪਿੰਡ ਦੇ ਪਿਓਰੀ ਪਿੰਡ ਪੈਂਦਾ ਇਹਨਾਂ ਦੇ ਅੰਡਰ, ਉਸ ਹਲਕੇ ਦਾ ਇਹ ਪਟਵਾਰੀ ਹੈ। ਇਹਦੇ ਤੋਂ ਇਹਦੀ ਰਿਕਵਰੀ ਹੋ ਗਈ ਹੈ। ਪਹਿਲਾਂ ਜਿਹੜਾ ਸਵੇਰੇ ਦੋ ਹਜ਼ਾਰ ਲਿਆ ਸੀ ਉਹਦੀ ਵੀ ਰਿਕਵਰੀ ਹੋ ਗਈ ਹੈ। ਜਿਹੜਾ ਦੋ ਹਜ਼ਾਰ ਹੁਣ ਬਾਅਦ ਦੇ ਵਿੱਚ ਇਹਦਾ ਰੈੱਡ ਹੈਂਡ ਟਰੈਪ ਹੋਇਆ, ਉਹਦੇ 'ਚ ਟੋਟਲ ਚਾਰ ਹਜ਼ਾਰ ਰੁਪਏ ਰਿਕਵਰ ਹੋਏ ਇਹਦੇ 'ਚੋਂ।
ਜੀ ਠੀਕ।
ਹਾਂਜੀ।
ਸਰ, ਇਹ ਕਦੋਂ ਦੀ ਸੀ? ਕਿੰਨੀ ਦੇਰ ਪਹਿਲਾਂ ਕੰਪਲੇਂਟ ਆਈ ਸੀ ਸਰ?
ਕੰਪਲੇਂਟ ਤਾਂ ਜਿਹਦੀ ਸਾਡੇ ਕੋਲੇ ਕੱਲ੍ਹ ਹੀ ਉਹਨਾਂ ਨੇ ਸਾਨੂੰ ਦੱਸਿਆ ਕਿ ਬਟ ਇਹ ਪੈਸੇ ਜਿਹੜੇ ਅੱਜ ਅੱਜ ਦੇ ਸੀਗੇ ਟੋਟਲੀ, ਜੋ ਕੰਪਲੇਂਟ ਤਾਂ ਸਾਡੇ ਕੋਲੇ ਇਹਨਾਂ ਨੇ ਸਵੇਰੇ ਦਿੱਤੇ ਨੇ ਪੈਸੇ ਆ ਕੇ ਅੱਜ ਹੀ।
ਕੰਪ ਨਹੀਂ ਕੰਪ
ਤੋਂ ਕੰਪਲੇਂਟ ਸਾਡੇ ਕੋਲੇ ਅੱਜ ਹੀ ਇਹਨਾਂ ਨੇ ਦ- ਦੱਸਿਆ ਸੀ, ਅੱਜ ਹੀ ਅਸੀਂ ਐਫ ਆਈ ਆਰ ਦਰਜ ਕਰਤੀ ਹੈ ਜੀ।
F I R.
ਹਾਂਜੀ।
ਪੰਜਾਬ ਦੇ ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਗਿੱਦੜਬਾਹਾ ਵਿੱਚ ਵਿਜੀਲੈਂਸ ਨੇ ਇੱਕ ਮਾਲ ਪਟਵਾਰੀ ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਬਠਿੰਡਾ ਦੇ ਡੀਐਸਪੀ ਕੁਲਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਕੋਲ ਪਿੰਡ ਪਿਓਰੀ ਦੇ ਵਸਨੀਕ ਦਰਸ਼ਨ ਸਿੰਘ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਗਿੱਦੜਬਾਹਾ ਵਿੱਚ ਤਾਇਨਾਤ ਪਟਵਾਰੀ ਸ਼ੁਭਮ ਬਾਂਸਲ ਨੇ ਉਸ ਨੂੰ ਨਿਪਟਾਰੇ ਸੰਬੰਧੀ ਕੰਮ ਕਰਵਾਉਣ ਬਦਲੇ ਚਾਰ ਹਜ਼ਾਰ ਰੁਪਏ ਦੀ ਰਿਸ਼ਵਤ ਲਈ ਸੀ, ਜਿਸ ਤੇ ਸ਼ਿਕਾਇਤਕਰਤਾ ਨੇ ਦੋਸ਼ੀ ਪਟਵਾਰੀ ਨੂੰ ਦੋ ਹਜ਼ਾਰ ਰੁਪਏ ਦੇ ਦਿੱਤੇ। ਬਾਅਦ ਦੁਪਹਿਰ ਜਦੋਂ ਦਰਸ਼ਨ ਸਿੰਘ ਪਟਵਾਰੀ ਨੂੰ ਦੋ ਹਜ਼ਾਰ ਰੁਪਏ ਦੀ ਰਿਸ਼ਵਤ ਦੇਣ ਲਈ ਉਸ ਦੇ ਦਫ਼ਤਰ ਗਿਆ ਤਾਂ ਵਿਜੀਲੈਂਸ ਟੀਮ ਨੇ ਉਕਤ ਪਟਵਾਰੀ ਨੂੰ ਦੋ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਮੌਕੇ ਤੇ ਹੀ ਰੰਗੇ ਹੱਥੀਂ ਕਾਬੂ ਕਰ ਲਿਆ। ਟੀਮ ਨੇ ਪਟਵਾਰੀ ਦੀ ਜੇਬ ਵਿੱਚੋਂ ਸਵੇਰੇ ਸ਼ਿਕਾਇਤਕਰਤਾ ਦਰਸ਼ਨ ਸਿੰਘ ਵੱਲੋਂ ਦਿੱਤੇ ਦੋ ਹਜ਼ਾਰ ਰੁਪਏ ਵੀ ਬਰਾਮਦ ਕਰ ਲਏ। ਉਹਨਾਂ ਦੱਸਿਆ ਕਿ ਉਕਤ ਪਟਵਾਰੀ ਖਿਲਾਫ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਨੂੰ ਗ੍ਰਿਫਤਾਰ ਕੀਤਾ, ਕਿੰਨੇ ਪਰਸੈਂਟ ਟਰੈਪ ਸੀਗਾ ਤੇ ਕੀ ਹੋਇਆ ਹੁਣ ਤੱਕ?
ਇਹਦੇ 'ਚ ਦਰਸ਼ਨ ਸਿੰਘ ਪਿਓਰੀ ਪਿੰਡ ਤੋਂ ਨੇ, ਉਹਨਾਂ ਨੇ ਆਪਦਾ ਪਟੀਸ਼ਨ ਦਾ ਦਰਜ ਕਰਾਉਣੀ ਸੀਗੀ। ਇੰਤਕਾਲ ਆਪਦਾ ਦਰਜ ਕਰਾਉਣ ਵਾਸਤੇ ਇਹਨਾਂ ਕੋਲੇ ਕਈ ਗੇੜੇ ਮਾਰ ਗਿਆ ਸੀ ਉਹ। ਉਸ ਇੰਤਕਾਲ ਨੂੰ ਦਰਜ ਕਰਨ ਵਾਸਤੇ ਇਹਨਾਂ ਨੇ ਚਾਰ ਹਜ਼ਾਰ ਰੁਪਏ ਦੀ ਜਿਹੜੀ ਇਹਨਾਂ ਤੋਂ ਮੰਗ ਕੀਤੀ ਸੀ ਰੁਪਇਆਂ ਦੀ ਗ੍ਰੈਟੀਫਿਕੇਸ਼ਨ। ਉਹ ਰਿਸ਼ਵਤ ਦੀ ਜਿਹੜੇ ਇਹਨਾਂ ਨੇ ਦੋ ਹਜ਼ਾਰ ਸਵੇਰੇ ਪਹਿਲਾਂ ਲੈ ਲਿਆ ਸੀ ਦਰਸ਼ਨ ਸਿੰਘ ਤੋਂ, ਤੇ ਦੋ ਹਜ਼ਾਰ ਜਿਹੜਾ ਹੁਣ ਸਾਡੀ ਟੀਮ ਵੱਲੋਂ ਇਹਨੂੰ ਰੈੱਡ ਹੈਂਡਡ ਟਰੈਪ ਕੀਤਾ, ਦੋ ਹਜ਼ਾਰ ਬਾਅਦ ਦੇ ਵਿੱਚ ਜਿਹੜਾ ਦਿੱਤਾ ਸੀਗਾ, ਉਹਦੇ ਸਮੇਤ ਇਹ ਜਿਹੜਾ ਪਟਵਾਰੀ ਹੈ ਇਹ ਅ, ਇੱਥੇ ਲੱਗਿਆ ਹੋਇਆ ਜਿਹੜਾ ਇਸ ਪਿੰਡ ਦੇ ਪਿਓਰੀ ਪਿੰਡ ਪੈਂਦਾ ਇਹਨਾਂ ਦੇ ਅੰਡਰ, ਉਸ ਹਲਕੇ ਦਾ ਇਹ ਪਟਵਾਰੀ ਹੈ। ਇਹਦੇ ਤੋਂ ਇਹਦੀ ਰਿਕਵਰੀ ਹੋ ਗਈ ਹੈ। ਪਹਿਲਾਂ ਜਿਹੜਾ ਸਵੇਰੇ ਦੋ ਹਜ਼ਾਰ ਲਿਆ ਸੀ, ਉਹਦੀ ਵੀ ਰਿਕਵਰੀ ਹੋ ਗਈ ਹੈ। ਜਿਹੜਾ ਦੋ ਹਜ਼ਾਰ ਹੁਣ ਬਾਅਦ ਦੇ ਵਿੱਚ ਇਹਦਾ ਰੈੱਡ ਹੈਂਡ ਟਰੈਪ ਹੋਇਆ, ਉਹਦੇ 'ਚ ਟੋਟਲ ਚਾਰ ਹਜ਼ਾਰ ਰੁਪਏ ਰਿਕਵਰ ਹੋਏ ਇਹਦੇ 'ਚੋਂ।
ਠੀਕ ਠੀਕ।
ਹਾਂਜੀ।
ਸਰ, ਇਹ ਕਦੋਂ ਦੀ ਸੀ? ਕਿੰਨੀ ਦੇਰ ਪਹਿਲਾਂ ਕੰਪਲੇਂਟ ਆਈ ਸੀ ਸਰ?
ਕੰਪਲੇਂਟ ਤਾਂ ਜਿਹਦੀ ਸਾਡੇ ਕੋਲੇ ਕੱਲ੍ਹ ਹੀ ਉਹਨਾਂ ਨੇ ਸਾਨੂੰ ਦੱਸਿਆ ਕਿ ਬਟ ਇਹ ਪੈਸੇ ਜਿਹੜੇ ਅੱਜ ਅੱਜ ਦੇ ਸੀਗੇ ਟੋਟਲੀ, ਜੋ ਕੰਪਲੇਂਟ ਤਾਂ ਸਾਡੇ ਕੋਲੇ ਇਹਨਾਂ ਨੇ ਸਵੇਰੇ ਦਿੱਤੇ ਨੇ ਪੈਸੇ ਆ ਕੇ ਅੱਜ ਤੋਂ।
ਕੰਪ ਨਹੀਂ ਕੰਪ
ਕੰਪਲੇਂਟ ਸਾਡੇ ਕੋਲੇ ਅੱਜ ਹੀ ਇਹਨਾਂ ਨੇ ਦ- ਦੱਸਿਆ ਸੀ, ਅੱਜ ਹੀ ਅਸੀਂ ਐਫ ਆਈ ਆਰ ਦਰਜ ਕਰਤੀ ਹੈ।
F I R.
ਹਾਂਜੀ।